ਭਾਈ ਬਖਤੌਰ ਪਿੰਡ 'ਚ ਪਹੁੰਚੇ ਆ। ਇੱਥੇ ਮੇਰੀ ਸਾਰੇ ਲੋਕਾਂ ਨਾਲ ਦੁਬਾਰਾ ਗੱਲਬਾਤ ਹੋਈ ਹੈ। ਮੈਂ ਇਹਨਾਂ ਨੂੰ ਜੋ ਵਿਸ਼ਵਾਸ ਦਿਵਾਇਆ ਸੀਗਾ ਕਿ ਜਿਹੜੇ ਮੁੱਖ ਦੋਸ਼ੀ ਸੀਗੇ, ਜਿਨ੍ਹਾਂ ਨੇ ਰਣਵੀਰ ਫੌਜੀ ਨੂੰ ਅਟੈਕ ਕੀਤਾ ਸੀ, ਆਪਾਂ ਵਿਦਇਨ 24 ਆਵਰ CIA ਵਾਸਤੇ ਕੋਟ ਫਤਿਹ ਥਾਣਾ ਉਹਨਾਂ ਨੂੰ ਫੜ ਲਿਆ। ਉਹਨਾਂ ਨੂੰ ਉਹਨਾਂ ਦੀ ਬਣਦੀ ਸਜ਼ਾ ਵੀ ਦਵਾਵਾਂਗੇ। ਤੇ ਹੋਰ ਵੀ ਜੇ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਹੈ ਜਾਂ ਕੋਈ ਵੀ ਹੋਰ ਤਰ੍ਹਾਂ ਗਲਤ ਕੰਮ ਕਰਦਾ, ਸਾਨੂੰ ਇਨਫੋਰਮੇਸ਼ਨ ਦੇਣ, ਅਸੀਂ ਡਿਊਟੀ ਬਾਉਂਡ ਹੈ ਉਹਨਾਂ ਤੇ ਕਾਰਵਾਈ ਕਰਾਂਗੇ।
ਪਿੰਡ 'ਚ ਪੋਸਟਰ ਵੀ ਲੱਗੇ ਸੀ ਪਿੰਡ ਵਾਲੇ, ਕਈ ਲੋਕਾਂ ਨਾਲ ਹੁਣ ਗੱਲਬਾਤ ਵੀ ਹੋਈ, ਉਹਨਾਂ ਨੇ ਕਿਹਾ ਹੈਗੇ ਹਾਲਾਤ ਇਸ ਤਰ੍ਹਾਂ ਦੇ ਨੇ, ਡਰ ਦਾ ਮਾਹੌਲ ਹੈ।
ਦੇਖੋ, ਜਿਹੜਾ ਇੱਕ ਬੰਦੇ ਨੇ ਜੇ ਪੋਸਟਰ ਲਾਇਆ ਸਾਰਾ ਪਿੰਡ ਵਿਕਾਊ ਹੈ, ਮੇਰੀ ਸਰਪੰਚ ਸਾਹਿਬ ਨਾਲ ਵੀ ਗੱਲ ਹੋਈ ਹੈ, ਉਹ ਕਹਿੰਦੇ ਆ ਕਿ ਜੀ ਅਸੀਂ ਉਸ ਪੋਸਟਰ ਨੂੰ ਨਹੀਂ ਇੰਡੋਰਸ ਕਰਦੇ। ਉਹ ਇੱਕ ਰੋਸ ਦਾ ਜਰੀਆ ਸੀਗਾ, ਉਹਨਾਂ ਨੇ ਰੋਸ ਪ੍ਰਗਟਾਇਆ ਸੀਗਾ। ਅਸੀਂ ਅੱਗੇ ਵੀ ਮੈਂ ਇਹਨਾਂ ਨੂੰ ਉਹੀ ਕਿਹਾ ਕਿ ਅੱਗੇ ਤੋਂ ਵੀ ਜੇ ਕੋਈ ਇਨਸੀਡੈਂਟ ਹੁੰਦਾ ਹੈ, ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਪਿੰਡ ਦੇ ਲੋਕ ਹਲੇ ਵੀ ਇਹ ਗੱਲ ਕਹਿ ਰਹੇ ਆ ਜੀ, ਹਾਲਾਤ ਜਿਹੜੇ ਹੈਗੇ ਆ ਬੜੇ ਬਦ ਤੋਂ ਬਦਤਰ ਨੇ ਨਸ਼ੇ ਨੂੰ ਲੈ ਕੇ।
ਰਾਤ ਨੂੰ ਕਹਿੰਦੇ ਅਸੀਂ ਬਾਹਰ ਨਹੀਂ
ਰਾਤ ਨੂੰ ਬਾਹਰ ਖੇਤਾਂ 'ਚ ਪਾਣੀ ਲਾਉਣ ਵੀ ਨਹੀਂ ਜਾ ਸਕਦੇ, ਲੁੱਟਾਂ ਖੋਹਾਂ ਦਾ ਇੰਨਾ ਜ਼ਿਆਦਾ।
ਮੈਨੂੰ ਇਹਨਾਂ ਨੇ ਦੱਸਿਆ ਜੀ, ਮੋਸਟਲੀ ਇਹਨਾਂ ਨੇ ਇਹ ਵੀ ਦੱਸਿਆ ਕਿ ਪਿੰਡ ਦੇ ਵਿੱਚ ਕਾਫੀ ਜਣੇ ਆ ਜਿਹੜੇ ਅਡਿਕਟਸ ਹੈ ਰਾਦਰ ਦੈਨ ਪੈਡਲਰ। ਜਿਹੜੇ ਅਡਿਕਟ ਆ, ਅਸੀਂ ਉਹਨਾਂ ਨੂੰ ਐਜ਼ ਵਿਕਟਿਮ ਟਰੀਟ ਕਰਦੇ ਆ। ਅਸੀਂ ਉਹਨਾਂ ਨੂੰ ਇਹ ਕਿਹਾ ਸੀ ਸਾਨੂੰ ਦੱਸੋ, ਅੱਗੇ ਆਓ, ਅਸੀਂ ਉਹਨਾਂ ਨੂੰ ਦਾਖਲ ਕਰਾਣੇ ਰੀਹੈਬਿਲਿਟੇਸ਼ਨ ਸੈਂਟਰ ਦੇ ਵਿੱਚ। ਤੇ ਜਿਹੜੇ ਪੈਡਲਰ ਹੈ ਜਾਂ ਕੋਈ ਹੈ ਜਿਹੜੀ ਇਹਨਾਂ ਲੁੱਟਾਂ ਖੋਹਾਂ ਦੀ ਹੈ, ਸਾਨੂੰ ਉਹਨਾਂ ਦੀ ਇਨਫੋਰਮੇਸ਼ਨ ਦਿਓ, ਅਸੀਂ ਉਹਨਾਂ ਨੂੰ ਵੀ ਫੜਾਂਗੇ।
ਕੀ ਕਾਰਨ ਮੰਨਦੇ ਹੋ ਵੀ ਜਿਹੜੇ ਲੋਕ ਮੀਡੀਆ ਨੂੰ ਦੱਸਦੇ ਆ, ਪੁਲਿਸ ਨੂੰ ਦੱਸਣ ਤੇ ਸੰਕੋਚ ਕਰਦੇ ਆ, ਕੀ ਕਾਰਨ ਮੰਨਦੇ ਹੋ? ਮੀਡੀਆ ਸਾਹਮਣੇ
ਇਹ ਦੇਖੋ, ਇੱਕ ਰੁਝਾਨ ਹੈ, ਇੱਕ ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਸੋਸ਼ਲ ਮੀਡੀਆ ਦੇ ਥਰੂ ਉਹਨਾਂ ਦੀ ਗੱਲ ਵਾਈਡਲੀ ਪਰਕੂਲੇਟ ਹੋਏਗੀ, ਬਟ ਅਸੀਂ ਕੋਟਫੱਤਾ ਥਾਣੇ ਨੂੰ ਵੀ ਮੈਂ ਇੰਸਟਰਕਸ਼ਨ ਦਿੱਤੀ ਹੈ ਕਿ ਇੱਥੇ ਪੈਟਰੋਲਿੰਗ ਵੀ ਵਧਾਈ ਗਈ ਹੈ ਤੇ ਸਾਡਾ ਨੰਬਰ, ਮੇਰਾ ਆਪਣਾ ਨੰਬਰ, SHO ਦਾ ਨੰਬਰ ਇਹਨਾਂ ਕੋਲ ਹੈ। ਮੈਂ ਇਹਨਾਂ ਨੂੰ ਕਿਹਾ ਤੁਸੀਂ ਜਦੋਂ ਮਰਜ਼ੀ ਬੇਖੌਫ ਹੋ ਕੇ ਸਾਨੂੰ ਇਨਫੋਰਮੇਸ਼ਨ ਦਿਓ, ਅਸੀਂ ਕਾਰਵਾਈ ਕਰਾਂਗੇ।
ਡਰਦੇ ਵੀ ਇਨਫੋਰਮੇਸ਼ਨ ਦੇਣ ਤੋਂ ਵੀ ਕਈ ਵਾਰ ਉਹ ਸਾਡਾ ਨਾਮ ਨਾ।
ਪਿੰਡ ਦੇ ਕਈ, ਅਸੀਂ ਦੇਖੋ ਅਨੋਨਿਮਸ ਕੰਪਲੇਂਟ ਹੁੰਦੀ ਹੈ, ਅਸੀਂ ਕਦੇ ਵੀ ਇਹ ਨਹੀਂ ਦੱਸਦੇ ਕਿ ਇਨਫੋਰਮੇਸ਼ਨ ਕਿਹਨੇ ਦਿੱਤੀ ਹੈ। ਇਸ ਲਈ ਅਸੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਸਾਨੂੰ ਇਨਫੋਰਮੇਸ਼ਨ ਦਿਓਗੇ, ਤੁਹਾਡੀ ਅਸੀਂ ਆਇਡੈਂਟੀਟੀ ਨੂੰ ਅਨੋਨਿਮਸ ਰੱਖਾਂਗੇ, ਨਹੀਂ ਰਿਵੀਲ ਕਰਾਂਗੇ। ਇਸ ਲਈ ਤੇ ਅਸੀਂ ਕਾਰਵਾਈ ਵੀ ਕਰਾਂਗੇ।
Thank you.